ਦੀ ਹਫਤਾ ਚੱਲ ਰਿਹਾ ਤੇ ਉਹਦੇ ਲਈ ਅਸੀਂ ਇੱਥੇ ਮੱਥਾ ਟੇਕਣ ਆਏ ਸੀ ਜਦੋਂ ਵੀ ਹਰਮੰਦਰ ਸਾਹਿਬ ਆਈਦਾ ਮਤਲਬ ਇੱਕ ਅਲੱਗ ਹੀ ਫੀਲਿੰਗ ਹੁੰਦੀ ਹੈ ਇੱਕ ਅਲੱਗ ਸ਼ਾਂਤੀ ਮਿਲਦੀ ਹੈ ਦਿਲ ਨੂੰ ਬਸ ਬਹੁਤ ਅੱਛਾ ਲੱਗ ਰਿਹਾ ਹੈ ਔਰ ਹਮੇਸ਼ਾ ਦੀ ਤਰ੍ਹਾਂ ਗੁਰੂ ਮਹਾਰਾਜ ਮੇਰ ਕਰਨ ਦੀ ਕਿਰਪਾ ਕਰਨਗੇ ਸਾਰੇ ਆਧ ਇੱਥੇ ਜੀ ਪਹਿਲੀ ਗੱਲ ਤਾਂ ਇਹ ਹੈ ਕਿ ਸ਼ਹੀਦੀ ਹਫਤਾ ਚੱਲ ਰਿਹਾ ਤੇ ਉਹਦੇ ਲਈ ਅਸੀਂ ਇੱਥੇ ਮੱਥਾ ਟੇਕਣ ਆਏ ਸੀ ਔਰ ਬਾਕੀ ਜਦੋਂ ਵੀ ਹਰਮੰਦਰ ਸਾਹਿਬ ਆਈਦਾ ਮਤਲਬ ਇੱਕ ਅਲੱਗ ਹੀ ਫੀਲਿੰਗ ਹੁੰਦੀ ਹੈ ਇੱਕ ਅਲੱਗ ਸ਼ਾਂਤੀ ਮਿਲਦੀ ਹੈ ਦਿਲ ਨੂੰ ਔਰ ਗੁਰੂ ਮਹਾਰਾਜ ਅੱਗੇ ਅਰਦਾਸ ਕਰਕੇ ਜਾਂਦੇ ਆ ਆਪਣੇ ਪਰਿਵਾਰ ਲਈ ਆਪਣੇ ਚਾਹਣ ਵਾਲਿਆਂ ਲਈ ਸਾਰਿਆਂ ਲਈ ਤੇ ਮੇਰੇ ਬੱਚੇ ਨਾਲ ਆਏ ਆ ਸੂਰਿਆਨਛੌਰ ਮੰਦਿਰ ਤੇ ਮੇਰੇ ਦੋਸਤ ਨੇ ਸਾਵੀ ਬਾਜੀ ਤੇ ਬਾਜੀ ਨੂੰ ਤੁਸੀਂ ਜਾਣਦੇ ਹੋ ਸਰਜੀਤ ਬਾਜੀ ਸਾਡੇ ਤੇ ਬਸ ਬਹੁਤ ਅੱਛਾ ਲੱਗ ਰਿਹਾ ਔਰ ਹਮੇਸ਼ਿਆ ਦੀ ਤਰ੍ਹਾਂ ਗੁਰੂ ਮਹਾਰਾਜ ਮੇਰ ਕਰਨ ਦੀ ਕਿਰਪਾ ਕਰਨਗੇ ਸਾਰਿਆਂ ਤੇ ਮੈਂ ਜੀ ਹੁਣੇ ਇੱਕ ਸ਼ਹੀਦੀ ਦਿਹਾੜਿਆਂ ਤੇ ਇੱਕ ਧਾਰਮਿਕ ਗੀਤ ਕੀਤਾ ਰਿਕਾਰਡ ਮੰਨਤ ਨੂਰ ਦੀ ਆਵਾਜ਼ ਦੇ ਵਿੱਚ ਉਹਦਾ ਟਾਈਟਲ ਹੈ ਦਾਦੀਵਾ ਤੇ ਤੋਂ ਆਇਆ ਇਹਨਾਂ ਦੇ ਫੋਟੋ ਮੇਰਾ ਗਲਾ ਬਹੁਤ ਜ਼ਿਆਦਾ ਖਰਾਬ ਹੈ ਮੇਰੇ ਤੁਹਾਨੂੰ ਮੇਰੀ ਆਵਾਜ਼ ਤੋਂ ਹੀ ਪਤਾ ਲੱਗ ਰਿਹਾ ਹੋਣਾ ਉਹ ਉਹਦੀ ਵੈਸੇ ਮੈਂ ਬੋਲ ਕੇ ਦੱਸ ਦੇਣਾ ਵੀ ਉਹ ਉਹਦੇ ਬੋਲ ਨੇ ਕਿ ਛਾਤੀ ਨਾਲ ਲਾਲੇ ਘੁੱਟ ਕੇ ਪੁੱਤ ਪੁੱਤ ਦੇ लाडले ਪਿਆਰੇ ਦਾਦੀ ਮਾਨੇ ਛਾਤੀ ਨਾਲ ਲਾਲੇ ਘੁੱਟ ਕੇ ਮਤਲਬ ਉਹ ਉਸ ਰਾਤ ਦਾ ਇੱਕ ਇੱਕ ਬਿਆਨ ਹੈ ਜਦੋਂ ਮਤਲਬ ਉਹ ਇੱਕ ਦਾਦੀ ਦੇ ਦਿਲ ਦਾ ਦਰਦ ਹੈ ਜੋ ਉਹਨਾਂ ਨੇ ਉਸ ਵੇਲੇ ਹੰਡਾਇਆ ਸੀ ਜਾਂ ਹੰਡਾਇਆ ਹੋਏਗਾ ਤੇ ਉਸ ਬਾਰੇ ਇੱਕ ਗੀਤ ਰਿਕਾਰਡ ਕੀਤਾ ਹੈ ਸੰਗਤ ਦੇ ਰੂਪ ਰੂਪ ਕੀਤਾ ਤੇ ਸੰਗਤ ਵੱਲੋਂ ਬਹੁਤ ਹੰਗਾਰਾ ਵੀ ਮਿਲਿਆ ਉਹਨੂੰ ਔਰ ਅਸੀਂ ਬਹੁਤ ਧੰਨਵਾਦੀ ਆ ਤੇ ਕੋਸ਼ਿਸ਼ ਕਰਾਂਗੇ ਕਿ ਹਮੇਸ਼ਾ ਹੀ ਕੁਛ ਨਾ ਕੁਛ ਇਦਾਂ ਦਾ ਕਰਦੇ ਰਹੀਏ ਤੇ ਜਿਹਦੇ ਨਾਲ ਅਸੀਂ ਸੰਗਤ ਨਾਲ ਜੁੜੇ ਰਹੀਏ ਸਰੋਤਿਆਂ ਨੂੰ ਕੋਈ ਸੰਦੇਸ਼ ਕਹਣਾ ਚਾਹੁੰਦੇ ਹੋ ਸਰੋਤਿਆਂ ਨੂੰ ਬਸ ਸਰੋਤਿਆਂ ਨੂੰ ਇਹੀ ਕਹਿਣਾ ਹੈ ਕਿ ਜੀ ਪਿਆਰ ਕਰਦੇ ਰਹੋ ਚੰਗਾ ਸੁਣੋ ਚੰਗੇ ਕਲਾਕਾਰਾਂ ਨੂੰ ਪਿਆਰ ਕਰੋ। ਔਰ ਚੰਗਾ ਸੰਗੀਤ ਸੁਣੋ। ਨਸ਼ਿਆਂ ਤੋਂ ਦੂਰ ਰਹੋ। ਕਿਉਂਕਿ ਇਹ ਕੁਝ ਚੀਜ਼ਾਂ ਐਸੀਆਂ ਨੇ ਜੋ ਆਈ ਥਿੰਕ ਸਾਡੇ ਯੂਥ ਲਈ ਬਹੁਤ ਨੁਕਸਾਨਦੇਹ ਹੈਗੀਆਂ। ਤੇ ਜਿੰਨਾ ਦੂਰ ਰਹੋਗੇ ਨਸ਼ੇ ਤੋਂ ਉਹਨਾਂ ਤੁਹਾਡੀ ਜ਼ਿੰਦਗੀ ਚੰਗੀ ਰਹੇਗੀ। ਧੰਨਵਾਦ।